Nabha ਵਿਖੇ ਮਾਲ ਗੱਡੀ ਦਾ ਇੰਜਨ ਖਰਾਬ ਹੋਣ ਕਰਕੇ ਦੋ ਮੁਸਾਫਿਰ ਗੱਡੀਆਂ ਨੂੰ ਰਾਹ 'ਚ ਹੀ ਰੋਕਣਾ ਪੈ ਗਿਆ, ਜਿਸ ਕਾਰਨ ਸੈਂਕੜਾ ਮੁਸਾਫਿਰਾਂ ਨੂੰ ਘੱਟੋ-ਘੱਟ 2 ਘੰਟੇ ਖੱਜਲ ਖੁਆਰੀ ਸਹਿਣੀ ਪਈ। ਦਰਅਸਲ ਸਿੰਗਲ ਲਾਈਨ ਖਰਾਬ ਹੋਣ ਕਾਰਨ ਇੱਥੋਂ ਗੰਗਾਨਗਰ ਤੋਂ ਹਰਿਦੁਆਰ ਤੇ ਅੰਬਾਲਾ ਤੋਂ ਬਠਿੰਡੇ ਜਾਣ ਵਾਲੀਆਂ ਦੋ ਗੱਡੀਆਂ ਨੂੰ ਰਾਹ 'ਚ ਹੀ ਰੋਕ ਦਿੱਤਾ ਗਿਆ। ਹਾਲਾਂਕਿ ਬਾਅਦ ਵਿੱਚ Patiala ਤੋਂ ਇੰਜਨ ਮੰਗਵਾ ਕੇ ਮਾਲ ਗੱਡੀ ਨੂੰ ਤੋਰਿਆ ਗਿਆ, ਪਰ ਉਦੋਂ ਤੱਕ ਕੰਮ ਧੰਦਿਆਂ ਤੇ ਜਾਣ ਵਾਲੇ ਲੋਕਾਂ ਦਾ ਕਾਫੀ ਸਮਾਂ ਬਰਬਾਦ ਹੋ ਚੁੱਕਾ ਸੀ।
ਇਹ 8 ਵਜੇ ਦੀ ਖੜੀ ਹੈ ਜੀ, ਪਾਵਰ ਕੱਟ ਕਹਿੰਦੇ ਹੋਇਆ ਪਿਆ, ਠੀਕ ਕਰ ਰਹੇ ਹਾਂ, ਤਾਂ ਕੋਈ ਪਤਾ ਨਹੀਂ ਲੱਗ ਰਿਹਾ ਜੀ। ਪਿੱਛੋਂ ਵੀ Train ਆਣੀ ਹੈ, ਉਹਦੇ ਕਰਕੇ ਪਾਵਰ ਕੱਟ ਬਠਿੰਡੇ ਤੋਂ ਵੀ ਚੱਲੀ ਵੀ 6:30 ਵਜੇ Train ਜੀ, ਉਹ ਵੀ ਹਜੇ ਪਿੱਛੇ ਖੜੀ ਹੈ, ਇਹ ਵੀ ਕਾਫੀ ਚਿਰ ਦੀ ਖੜੀ ਹੈ ਜੀ।
Train ਦਾ ਬਸ ਇਹ ਦੇਖੋ ਜੀ ਖੜੀ ਆ, ਪਾਵਰ ਫੇਲ ਹੋ ਗਈ ਸੀ, ਜਿਹਦੇ ਕਰਕੇ ਆਹ Train ਇੰਨਾ ਟਾਈਮ ਲੇਟ ਆਈ ਹੈ।
ਤੇ ਤੁਸੀਂ ਆਪਣੇ ਜੌਬ ਤੇ ਵੀ ਜਾਣਾ ਸੀ, ਫਿਰ ਹੁਣ ਤੁਸੀਂ ਲੇਟ ਹੋ ਗਏ, ਫਿਰ ਕੀ ਕਹਿਣਾ ਚਾਹੁੰਦੇ?
ਹਾਫ ਡੇ ਲੱਗ ਗਈ ਜੀ, ਹੁਣ ਉਹ ਤਾਂ ਲੱਗਣੀ ਹੈ, ਪੈਸੇ ਕੱਟ ਜਾਣੇ ਨੇ, ਹੋਰ ਕੀ ਹੈ ਜੀ।
ਮੁਸਾਫਿਰਾਂ ਦਾ ਕਹਿਣਾ ਹੈ ਕਿ ਇਸ ਸਿੰਗਲ ਲਾਈਨ ਨੂੰ ਡਬਲ ਕਰਨ ਦੇ ਲਈ ਪਹਿਲਾਂ ਵੀ ਕਈ ਵਾਰ ਕਿਹਾ ਗਿਆ ਹੈ, ਪਰ ਪ੍ਰਸ਼ਾਸਨ ਇਸ ਵੱਲ ਕੋਈ ਧਿਆਨ ਨਹੀਂ ਦੇ ਰਿਹਾ। Nabha ਤੋਂ ਰਾਹੁਲ ਖੁਰਾਨਾ, Jagbani ਟੀਵੀ।